ਭਾਈ ਕਿਸਾਨ ਦੋਸਤੋ ਸਤਿ ਸ੍ਰੀ ਅਕਾਲ ਦੋਸਤੋ ਜਿਹੜੇ ਕਿਸਾਨਾਂ ਦੇ ਕੋਲੇ ਆਪਣੀ ਘਰ ਦੀ ਜ਼ਮੀਨ ਨਹੀਂ ਹੈਗੀ ਡੈਰੀ ਦਾ ਕੰਮ ਕਰਨਾ ਚਾਹੁੰਦੇ ਨੇ ਮੱਝਾਂ ਰੱਖਣੀਆਂ ਚਾਹੁੰਦੇ ਨੇ ਪਰ ਉਹਨਾਂ ਨੂੰ ਸਾਰਾ ਕੁਝ ਬਾਜ਼ਾਰ ਦੇ ਵਿੱਚੋਂ ਮੁੱਲ ਖਰੀਦਣਾ ਪਵੇ ਥੂੜੀ ਵੀ ਉਹਨਾਂ ਨੇ ਮੁੱਲ ਲੈਣੀ ਹੈ ਹਰਾਚਾਰਾ ਮੁੱਲ ਲੈਣਾ ਧਾਣਾ ਫੱਕਾ ਜਿਹੜਾ ਕੁਝ ਸਾਰਾ ਕੁਝ ਮੁੱਲ ਲੈਣਾ ਤਾਂ ਸਾਰਾ ਕੁਝ ਮੁੱਲ ਦਾ ਲੈ ਕੇ ਮੱਝਾਂ ਦੇ ਵਿੱਚੋਂ ਫਿਰ ਕੀ ਕੁਝ ਬਚ ਸਕਦਾ 10 ਮੱਝਾਂ ਦਾ ਆਪਾਂ ਹਿਸਾਬ ਕਿਤਾਬ ਜੋੜਾਂਗੇ 10 ਮੱਝਾਂ ਦੇ ਵਿੱਚੋਂ ਆਪਾਂ ਨੂੰ ਕਿੰਨੇ ਕ ਪੈਸੇ ਜਿਹੜੇ ਬਚ ਸਕਦੇ ਨੇ ਕਿੰਨੇ ਮਹੀਨੇ ਦੇ ਵਿੱਚ ਕਿੰਨੀ ਕ ਕਮਾਈ ਹੋ ਸਕਦੀ ਹੈ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜੋ ਨਾਰਮਲ ਰੇਟ ਨੇ ਹਰੀਚਾਰੇ ਦੇ ਜਿਹੜੇ ਰੇਟ ਚੱਲਦੇ ਆ ਜਾਂ ਧਾਣੇ ਫੱਕੇ ਦੇ ਜਿਹੜੇ ਆ ਅੱਜ ਕੱਲ ਚੱਲਦੇ ਆ ਤੂੜੀ ਦਾ ਕੀ ਰੇਟ ਚੱਲਦਾ ਤੇ ਦੁੱਧ ਦਾ ਕੀ ਰੇਟ ਚੱਲਦਾ ਨਾਰਮਲ ਜਿਹਾ ਹਿਸਾਬ ਕਿਤਾਬ ਹੈ ਨਾਰਮਲ ਜਿਹਾ ਹੀ ਮੱਝਾਂ ਦੁੱਧ ਦਿੰਦੀਆਂ ਨੇ ਉਹਨਾਂ ਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਅੰਮੀ ਜੀ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੋ ਅ ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜ਼ਰੂਰ ਤੁਹਾਨੂੰ ਮਿਲ ਸਕੇ ਅ ਡਾਇਰੀ ਦਾ ਕੰਮ ਕਿਸਾਨ ਕਰਨਾ ਚਾਹੁੰਦੇ ਨੇ ਪਰ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਪੈਸੇ ਆਪਾਂ ਨੂੰ ਇਹਦੇ ਚੋਂ ਬਚ ਸਕਦੇ ਨੇ ਜੇ ਕੋਈ ਮੱਝਾ ਰੱਖਦਾ ਉਹਦਾ ਹਿਸਾਬ ਕਿਤਾਬ ਜੋੜ ਜਾ 10 ਮੱਝਾਂ ਦੇ ਵਿੱਚੋਂ ਕਿੰਨੇ ਕ ਪੈਸੇ ਬਚ ਸਕਦੇ ਨੇ ਇੱਕ ਬੰਦਾ ਲੇਬਰ ਦਾ ਨਾਲ ਰੱਖ ਕੇ ਉਹ ਖੁਦ ਬੰਦੇ ਆਪ ਕੰਮ ਕਰਨ ਇੱਕ ਤਾਂ ਬੰਦਾ ਲੇਬਰ ਦਾ ਰੱਖ ਲਵੇ ਤੇ ਸਾਰਾ ਕੁਝ ਬਾਜ਼ਾਰ ਤੋਂ ਮੁੱਲ ਖਰੀਦਣਾ ਹੈ ਜਾਂ ਤੁਸੀਂ ਆਪਾਂ ਪਿੰਡ ਦੇ ਵਿੱਚ ਰਹਿੰਦੇ ਆ ਪਿੰਡ ਦੇ ਵਿੱਚੋਂ ਆਪਾਂ ਜ਼ਮੀਨ ਠੇਕੇ ਤੇ ਲੈ ਕੇ ਹਰਾ-ਚਾਰਾ ਬੀਜ ਲਵਾਂਗੇ ਕਿੰਨਾ ਕੁ ਕੁਝ ਆਪਾਂ ਨੂੰ ਇਹਦੇ ਤੋਂ ਬਚੂਗਾ ਤੇ ਆਪਾਂ ਦੇਖਦੇ ਆ ਪੂਰਾ ਡਿਟੇਲ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰਦੇ ਆ ਪਹਿਲਾਂ ਮੱਝਾਂ ਆਪਾਂ ਨੂੰ 10 ਮੱਝਾਂ ਕਿਉਂਕਿ ਕਈ ਵਾਰੀ ਆਪਣੇ ਕੋਲੇ 2-4 ਮੱਝਾਂ ਕਰਦੀਆਂ ਹੁੰਦੀਆਂ 2-4 ਮੱਝਾਂ ਆਪਾਂ ਖਰੀਦ ਲੈਣੀਆਂ ਜੇ ਚਲੋ ਆਪਣੇ ਕੋਲ ਕੁਝ ਵੀ ਨਹੀਂ ਹੈਗਾ ਕਰਦੀਆਂ ਸਾਰੀਆਂ ਮੱਝਾਂ ਖਰੀਦਣੀਆਂ ਪਹਿਲਾਂ ਉਹਦੀ ਇਨਵੈਸਟਮੈਂਟ ਜੋੜਦੇ ਆ ਵੀ ਆਪਣੀ ਪੂਰੀ ਇਨਵੈਸਟਮੈਂਟ ਕਿੰਨੀ ਲੱਗੂਗੀ ਜੇ ਆਪਾਂ 10 ਮੱਝਾਂ ਖਰੀਦਦੇ ਆ ਥੋੜਾ ਬੋਟਾ ਸਾਡੇ ਆਪਣੇ ਕੋਲੇ ਹੈਗਾ ਕੁਝ ਹੋਰ ਨਾਲ ਵਧਾਉਣਾ ਪਊਗਾ ਤਾਂ ਇਹਦੇ ਵਾਸਤੇ ਆਪਾਂ ਜਿਹੜਾ ਉਹ ਖਰਚਾ ਜੋੜਿਆ ਹੈ ਵੀ 10 ਮੱਝਾਂ ਦੇ ਉੱਤੇ ਆਪਣਾ 9 ਲੱਖ ਰੁਪਇਆ ਆਪਾਂ ਲਾਇਆ ਮੱਝਾਂ ਮਹਿੰਗੀਆਂ ਵੀ ਹੋ ਸਕਦੀਆਂ ਨੇ ਮੱਝਾਂ ਸਸਤੀਆਂ ਵੀ ਹੁੰ ਅੱਪਾ ਦਰਮਿਆਨੀ ਮੱਝ ਦੀ ਗੱਲ ਕਰਦੇ ਆ 90 ਕੁ ਹਜ਼ਾਰ ਰੁਪਏ ਦੀ ਮੱਝ ਜਿਹੜੀ ਆਪਾਂ ਮੰਨ ਕੇ ਚੱਲਦੇ ਆ ਜਿਹੜੀ ਮੱਝ 10-11 ਕਿਲੋ ਦੁੱਧ ਦਊਗੀ ਬਹੁਤ ਜ਼ਿਆਦਾ ਮਹਿੰਗੀਆਂ ਤਾਂ ਐ ਤਾਂ ਮੱਝਾਂ ਜਿਹੜੀਆਂ 1.5 ਲੱਖ 2 ਲੱਖ ਰੁਪਏ ਤੱਕ ਵੀ ਹੈਗੀਆਂ ਔਰ ਉਹ ਥੱਲੇ 50-60 ਹਜ਼ਾਰ ਰੁਪਏ ਦੀ ਵੀ ਮੱਝਾਂ ਮਿਲ ਜਾਂਦੇ ਨੇ ਪਰ ਆਪਾਂ ਇੱਕ ਦਰਮਿਆਨੀ ਰੇਂਜ ਦੀ ਗੱਲ ਕਰਦੇ ਆ ਦਰਮਿਆਨੀ ਰੇਂਜ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ 90 ਕੁ ਹਜ਼ਾਰ ਦੀ ਮੱਝ ਜਿਹੜੀ ਠੀਕ ਵਧੀਆ ਮਿਲ ਜਾਂਦੀ ਹੈ ਜਿਹੜੀ 10-11 ਕਿਲੋ ਤੱਕ ਦੁੱਧ ਦੇ ਦਿੰਦੀ ਹੈ 12-13 ਕਿਲੋ ਤੱਕ ਵੀ ਦੇ ਸੇ ਉਹਦੇ ਵਾਸਤੇ ਆਪਾਂ ਜੋੜ ਲੈਨੇ ਆ ਵੀ 9 ਲੱਖ ਰੁਪਇਆ ਆਪਣਾ ਖਰਚਾ ਆ ਜਾਊਗਾ 3 ਕੋ ਲੱਖ ਰੁਪਇਆ ਆਪਾਂ ਨੂੰ ਜਿਹੜਾ ਸੈੱਟ ਵਗੈਰਾ ਜੇ ਕੋਈ ਉਹਦੇ ਵਿੱਚ ਹੋਰ ਕੁਝ ਵਾਧਾ ਘਾਟਾ ਕਰਨਾ ਹੈ ਸੈੱਟ ਪਾਉਣਾ ਹੈ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਹੋਊਗਾ ਜਾਂ ਕੋਈ ਮਸ਼ੀਨ ਵਗੈਰਾ ਟੋਕੇ ਟੂਕੇ ਵਾਸਤੇ ਆਪਾਂ ਨੂੰ ਲੋੜ ਆ ਤਾਂ 3 ਕੋ ਲੱਖ ਰੁਪਇਆ ਮੈਨੂੰ ਲੱਗਦਾ ਵੀ ਸਫੀਸ਼ੀਐਂਟ ਹੈ ਉਹ ਲੱਗ ਜਾਣਾ ਇੰਨੇ ਕ ਨਾਲ ਚੱਲ ਜੂਗਾ ਸੋ ਇਹ 12 ਲੱਖ ਰੁਪਇਆ ਆਪਣਾ ਜਿਹੜਾ ਆਪਾਂ ਨੂੰ ਚਾਹੀਦਾ ਜਦੋਂ ਆਪਾਂ ਵਿਆਜ ਤੇ ਲਵਾਂਗੇ ਕੋਈ ਵੀ ਕਿਸੇ ਪਾਸੋਂ ਦੇ ਸਰਕਾਰੀ ਬੈਂਕਾਂ ਤੋਂ ਜਾਂ ਪ੍ਰਾਈਵੇਟ ਕਿਤੋਂ ਆਧਾਰੇ ਤੋਂ ਲੈਨੇ ਆ ਤਾ ਇਹ ਆਪਾਂ ਨੂੰ ਵਿਆਜ ਤੇ ਪੈਸਾ ਮਿਲਣਾ ਹੈ ਜੇ ਆਪਣਾ ਪੈਸਾ ਵੀ ਆ ਤਾਂ ਵੀ ਆਪਾਂ ਉਹਦਾ ਵਿਆਜ ਸਮਝ ਲਾਂਗੇ ਮੈਂ ਇਹਨੂੰ ਜਿਆਦਾ ਨਹੀਂ ਜੋੜ ਕੇ ਲਾਂਦਾ ਸਫੀਸੈਂਟ ਜਾਂ ਵਿਆਜ ਜਿਹੜਾ ਆਪਾਂ ਸੋਚਦੇ ਆ ਉਹ 13% ਦੀ ਦਰ ਦੇ ਨਾਲ ਸੋਚ ਲੈਂਦੇ ਆ ਕਿਉਂਕਿ ਖਰਚੇ ਦੇ ਵਿੱਚ ਹੀ ਆਪਾਂ ਇਹਨੂੰ ਜੋੜਾਂਗੇ ਸੋ 13% ਜੇ 12 ਲੱਖ ਰੁਪਏ ਦੇ ਉੱਤੇ ਆਪਾਂ ਵਿਆਜ ਦੇਣਾ ਹੈ ਤਾਂ 1,56,000 ਰੁਪਏ ਆਪਾਂ ਨੂੰ ਇੱਕ ਸਾਲ ਦਾ ਪਹਿਲਾ ਹੀ ਖਰਚਾ ਪਹਿਜਣਾ ਇਹ ਆਪਾਂ ਮੰਨ ਕੇ ਚੱਲਾਂਗੇ ਜੋੜ ਖਰਚੇ ਚ ਲਾਉਣਾ ਹੀ ਲਾਉਣਾ ਪਊਗਾ ਕਿਉਂਕਿ ਜੇ ਇਸ ਵਿਆਜ ਵਗੈਰਾ ਨਹੀਂ ਆਪਾਂ ਜੋੜਾਂਗੇ ਤਾਂ ਆਪਾਂ ਸਹੀ ਇਨਕਮ ਨਹੀਂ ਘਟ ਸਕਦੇ ਤੇ 152000 ਰੁਪਿਆ ਆਪਾਂ ਜੋੜ ਦਿਆਂ ਵੀ ਵਿਆਜ ਦਾ ਨੂੰ ਦੇਣਾ ਪਊਗਾ ਖਰਚੇ ਚ ਜੋੜਤਾ ਤੇ ਬਾਕੀ 10 ਮੱਟਾਂ ਦੇ ਵਾਸਤੇ ਆਪਾਂ ਨੂੰ ਜਿਹੜੀ ਫੀਲਡ ਜਾਂ ਖਲ ਦਾਣਾ ਜਿਹੜਾ ਆਪਾਂ ਦੇਣਾ ਕਿਉਂਕਿ ਖਲ ਦਾਣੇ ਤੋਂ ਬਿਨਾ ਪਸ਼ੂ ਦੁੱਧ ਨਹੀਂ ਦਿੰਦੇ ਤੋਂ ਸਾਰਾ ਸਮਾਂ ਪਸ਼ੂ ਦੁੱਧ ਵੀ ਨਹੀਂ ਦਿੰਦੇ ਸੋ ਆਪਾਂ ਸਾਰਾ ਸਮਾਂ ਉਹਨਾਂ ਨੂੰ ਫੀਡ ਵੀ ਨਹੀਂ ਪਾਉਂਦੇ ਸੋ ਇੱਕ ਪਸ਼ੂ ਨੂੰ ਆਪਾਂ 4 ਕਿਲੋ ਫੀਡ ਡੇਲੀ ਲਾਉਣੇ ਆ ਪੂਰੇ ਸਾਲ ਦਾ ਹੀ ਹਿਸਾਬ ਲਾਵਾਂਗੇ ਕਿਉਂਕਿ ਜਦੋਂ ਪਸ਼ੂ ਜ਼ਿਆਦਾ ਤੁੱਟ ਦਿੰਦਾ ਉਦੋਂ ਫੀਡ ਵੀ ਆਪਾਂ 5-6 ਕਿਲੋ ਤੱਕ ਵੀ ਲੈ ਦਿੰਦੇ ਆ ਜਦੋਂ ਪਸ਼ੂ ਡਰਾਈ ਪੀਰੀਅਡ ਚ ਆਉਂਦਾ ਤਾਂ ਉਦੋਂ ਫੀਡ ਆਪਾਂ ਘੱਟ ਵੀ ਕਰ ਦਿੰਦੇ ਆ ਤੋਂ ਆਪਾਂ ਮਤਲਬ ਪੂਰੇ ਸਾਲ ਦਾ ਹਿਸਾਬ ਜੋੜ ਲੈਣਾ ਵੀ 4 ਕਿਲੋ ਆਪਾਂ ਫੀਡ ਇੱਕ ਪਸ਼ੂ ਨੂੰ ਦੇਵਾਂਗੇ ਤੇ ਆਮ ਜਿਹੜਾ ਅੱਜ ਕੱਲ ਫੀਡ ਚੰਗੀ ਫੀਡ ਦਾ ਜਿਹੜੇ ਰੇਟ ਚੱਲਦੇ ਆ ਉਹ 30 ਰੁਪਏ ਚੱਲਦੇ ਆ ਚਲੋ ਆਪਾਂ ਵਧੀਆ ਕੁਆਲਿਟੀ ਦੀ ਫੀਡ ਬਣਾਵਾਂਗੇ ਖ मिनरल वेक्टर वगैरह ਉਹਦੇ ਵਿੱਚ ਜੇ ਆਪਾਂ ਜੋੜ ਲਵਾਂਗੇ ਪਾ ਲਵਾਂਗੇ ਚੰਗੀ ਕੁਆਲਿਟੀ ਦੀ ਫੀਡ ਬਣਾਉਣੀ ਆ ਤਾਂ 32 ਰੁਪਏ ਕਿਲੋ ਦੇ ਲਗਭਗ ਲਗਭਗ ਮੈਂ ਮੰਨ ਕੇ ਚੱਲਦਾ ਵੀ 32 ਰੁਪਏ ਕਿਲੋ ਦੇ ਹਿਸਾਬ ਨਾਲ ਸਾਨੂੰ ਚੰਗੀ ਫੀਡ ਜਿਹੜੀ ਮਿਲ ਜੂਗੀ ਤੇ ਉਹ ਜੇ ਆਪਾਂ 128 ਰੁਪਏ ਦੀ ਇੱਕ ਮੱਝ ਦੀ ਬਣਦੀ ਆ ਤੇ 10 ਮੱਝਾਂ ਦੀ 1280 ਰੁਪਏ ਦੀ ਡੇਲੀ ਫੀਡ ਬਣ ਜਾਣੀ ਆ ਤੇ ਪੂਰੇ ਸਾਲ ਦਾ ਜੇ ਆਪਾਂ ਇਹਦਾ ਖਰਚ ਲਾਵਾਂਗੇ ਤਾਂ 1 ਲੱਖ 4 ਲੱਖ 67200 ਰੁਪਏ ਬਣ ਜਾਣਾ ਪੂਰੇ ਸਾਲ ਦੀ ਆਪਣਾ ਜਿਹੜਾ ਫੀਡ ਦਾ ਖਰਚਾ ਵੜ ਜਾਣਾ 467200 ਰੁਪਏ ਜੇ ਆਪਾਂ 4 ਕਿਲੋ ਡੇਲੀ ਫੀਡ ਲਾਉਨੇ ਆ ਇੱਕ ਡੰਗਰ ਨੂੰ ਤੇ ਅੱਗੇ ਆ ਜਾਂਦੀ ਆ ਜੀ ਤੂੜੀ ਤੂੜੀ ਦਾ ਰੇਟ ਆਪਾਂ ਨੂੰ ਪਤਾ ਘਟਦੇ ਵੱਧਦੇ ਰਹਿੰਦੇ ਆ ਕਾਫੀ ਪਿਛਲੀ ਵਾਰੀ ਇਹ ਰੇਟ ਕਾਫੀ ਜ਼ਿਆਦਾ ਉੱਚੇ ਵੀ ਚਲੇ ਗਏ ਸੀ ਹੁਣ ਤੂੜੀ 200 ਰੁਪਏ 250 ਰੁਪਏ ਕੁਆਂਟਲ ਤੱਕ ਵੀ ਮਿਲ ਜਾਂਦੀ ਆ ਪਰ ਆਪਾਂ ਨਾ ਤਾਂ 200 ਵਾਲਾ ਰੇਟ ਆਪਾਂ ਨੂੰ ਠੀਕ ਬੈਠਣਾ ਨਾ ਹੀ ਉਹ 1000 ਰੁਪਏ ਵਾਲਾ ਪਰ ਜਿਹੜਾ ਤੂੜੀ ਜਦੋਂ ਆਪਣਾ ਸੀਜ਼ਨ ਚੱਲਦਾ ਸੀਜ਼ਨ ਦੇ ਵਿੱਚ ਜਿਹੜੇ ਰੀਜ਼ਨੇਬਲ ਰੇਟ ਦੇ ਚੱਲਦੇ ਆ ਉੱਪਰ ਥੱਲੇ ਹੋ ਸਕਦੇ ਆ ਉਹ ਮੈਂ 3500 ਰੁਪਏ ਨੂੰ ਟਰਾਲੀ ਛੋਚ ਕੇ ਚਲਦਾ ਵੀ 3500 ਰੁਪਏ ਨੂੰ ਟਰਾਲੀ ਆਪਾਂ ਨੂੰ ਮਿਲ ਜਾਣੀ ਆ ਅੱਗੇ ਰੇਟ ਵਧ ਵੀ ਸਕਦਾ ਹੈ ਹੁਣ ਘਟ ਵੀ ਸਕਦਾ ਹੈ ਜੇ ਕੋਈ ਹੁਣ ਸ਼ੁਰੂ ਕਰੂਗਾ ਕੰਮ ਤਾਂ ਇਸ ਸੀਜ਼ਨ ਤੇ ਸਟੂਡੀਓ ਨੂੰ ਘੱਟ ਰੇਟ ਤੇ ਮਿਲੂਗੀ ਤੇ 30 ਟਰਾਲੀਆਂ ਆਪਾਂ ਨੂੰ ਚਾਹੀਦੀਆਂ ਹੁਣ ਜਾਂ 10 ਪਸ਼ੂਆਂ ਦੇ ਵਾਸਤੇ ਕਿਉਂਕਿ ਇੱਕ ਮੱਜੂ ਦੇ ਵਾਸਤੇ ਤਿੰਨ ਕ ਟਰਾਲੀਆਂ ਤੂੜੀ ਦੀਆਂ ਜਿਹੜੀਆਂ ਲੱਗ ਜਾਂਦੀਆਂ ਨੇ ਕਿਉਂਕਿ ਅਸੀਂ ਘਰਾਂ ਦੇ ਵਿੱਚ ਜੇ ਆਪਣੀ ਦੇਖੀ ਤਾਂ ਪੰਜ ਇੱਕ ਪਸ਼ੂ ਰੱਖੇ ਹੋਇਆ ਤੇ ਸਾਨੂੰ 15 ਕ ਟਰਾਲੀਆਂ ਤੂੜੀਆਂ ਅਸੀਂ ਤੂੜੀ ਦੀਆਂ ਰੱਖਦੇ ਹਾਂ ਤੇ 15 ਨਾਲ ਸਫੀਸ਼ੈਂਟ ਸਰ ਜਾਂਦਾ ਵਧੀਆ ਥੋੜੀ ਵਾਲੀ ਤੂੜੀ ਬਚਦੀ ਆ ਘਟਦੀ ਨਹੀਂ ਕਦੇ ਜੋ ਮੈਂ 30 ਟਰਾਲੀਆਂ ਸੋਚ ਕੇ ਚਲਦਾ 3500 ਰੁਪਏ ਨੂੰ ਟਰਾਲੀ ਦਾ ਰੇਟ ਲਾਇਆ ਰੇਟ ਵੱਧ ਦੇ ਘਟਦੇ ਹੋ ਸਕਦਾ ਹੈ ਹੋ ਸਕਦਾ ਪਿਛਲੇ ਸੀਜ਼ਨ ਦੇ ਵਿੱਚ 2200 2500 ਹੀ ਚੱਲਿਆ ਹੋ ਸਕਦਾ ਹੈ ਤੇ ਵੀ ਘਟ ਐਤੀ ਕੀ ਵੀ ਘਟ ਚੱਲੂਗਾ ਪਰ ਆਮ ਜਿਹੜਾ ਰੇਟ ਆ ਇਸ ਤਰ੍ਹਾਂ ਦੇ ਨਹੀਂ ਮਿਲਦਾ ਜੇ ਹੁਣ ਦੀ ਆਪਾਂ ਗੱਲ ਕਰਾਂਗੇ ਤਾਂ 3500 ਰੁਪਏ ਦੇ ਹਿਸਾਬ ਨੂੰ ਆਪਾਂ ਮੰਨ ਲੈਨੇ ਆ ਤੇ 1 ਲੱਖ 5000 ਰੁਪਿਆ ਆਪਣਾ ਖਰਚਾ ਤੂੰੜੀ ਤੇ ਆਊਗਾ ਤੂੰੜੀ ਆਪਾਂ ਸਟੋਰ ਕਰਕੇ ਰੱਖ ਲਵਾਂਗੇ ਤੇ ਦੂਸਰੀ ਗੱਲ ਹਰੇਚਾਰੇ ਦੀ ਪਿੰਡਾਂ ਦੇ ਵਿੱਚ ਆਪਾਂ ਰਹਿਣਾ ਜ਼ਮੀਨ ਤਾਂ ਆਪਣੇ ਕੋਲੇ ਹੈ ਨਹੀਂਗੀ ਇਹਦੇ ਬਾਰੇ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਤੇ ਜੇ ਆਪਾਂ 2 ਕਿੱਲੇ ਹਰਾ ਵਾਸਤੇ ਆਪਾਂ ਲਵਾਂਗੇ ਠੇਕੇ ਤੇ ਪਿੰਡ ਚ ਰਹਨੇ ਆ ਤਾਂ ਠੇਕੇ ਤੇ ਲੈਣੀ ਪਊਗੀ ਜ਼ਮੀਨ ਆਪਾਂ ਨੂੰ ਤੇ ਉਹ ਤੋਂ ਬਿਨਾ ਆਪਾਂ ਨੂੰ ਹਰਾ-ਜਾਰਾ ਮਹਿੰਗਾ ਪਊਗਾ ਜੇ 2 ਕਿੱਲੇ ਆਪਾਂ ਠੇਕੇ ਦੇ ਤੇ ਹਰੇ ਵਾਸਤੇ ਲਵਾਂਗੇ ਹਰੇ-ਚਾਰੇ ਦੇ ਵਾਸਤੇ ਲਵਾਂਗੇ ਤਾਂ ਜਿਹੜਾ ਠੇਕਾ ਅੱਜ ਕੱਲ ਪਿੰਡਾਂ ਦੇ ਵਿੱਚ ਚੱਲਦਾ ਹੈ 70000 ਤੋਂ ਲੈ ਕੇ 80000 85000 ਤੱਕ ਚੱਲਦਾ ਤੇ ਆਪਾਂ 80000 ਰੁਪਏ ਮੰਨ ਕੇ ਚੱਲਦੇ ਆਂ ਵੀ 1 ਕਿੱਲੇ ਦਾ ਠੇਕਾ ਆਪਾਂ ਨੂੰ 80000 ਰੁਪਏ ਦੇਣਾ ਪਊਗਾ ਤੇ 2 ਕਿੱਲਾਂ ਦਾ ਠੇਕਾ 1 ਸਾਲ ਦਾ ਆਪਾਂ 1,60,000 ਰੁਪਏ ਇੱਥੇ ਜੋੜਿਆ। 1,60,000 ਰੁਪਏ ਠੇਕਾ ਆਪਾਂ ਦੇਵਾਂਗੇ ਕਿਉਂਕਿ ਜ਼ਮੀਨ ਠੇਕੇ ਤੋਂ ਲਈ ਤਾਂ ਬਿਨਾਂ ਹਰਾਚਾਰਾ ਆਪਾਂ ਪੂਰਾ ਨਹੀਂ ਕਰ ਸਕਦੇ। ਤੇ ਹਰੇਚਾਰੇ ਨੂੰ ਖਰਚਾ ਜਿਹੜਾ ਆਪਾਂ ਕਰਨਾ ਹੈ ਕਿਉਂਕਿ ਦੋਵੇਂ ਸੀਜ਼ਨਾਂ ਦਾ ਹਰਾਚਾਰਾ ਆਪਾਂ ਵਿਜਾਂਗੇ। ਅ ਅੱਜਕੱਲ ਜਿਹੜਾ ਸੌਣੀ ਦੇ ਵਿੱਚ ਹਰਾਚਾਰਾ ਹੁੰਦਾ ਤੇ ਅੱਗੇ ਕਹਾ ਆਪਣਾ ਸ਼ਰਦੀਆਂ ਦੇ ਵਿੱਚ ਬਰਸ਼ੀਨ ਵਗੈਰਾ ਬੀਜਣਾ ਤਾਂ ਏ 20000 ਰੁਪਏ ਕਿੱਲਾ ਮੈਂ ਮੰਨ ਕੇ ਚੱਲਦਾ ਵੀ 20000 ਰੁਪਏ ਕਿੱਲਾ ਆਪਣਾ ਚੱਲ ਜੁਦਾ ਇੱਕ ਵਾਰੀ ਚ ਜਿਹੜਾ ਆਪਣਾ ਬਾਹੀ ਵਜਾਈ ਸਾਰੇ ਕਾਸੇ ਦਾ ਖਰਚਾ ਵੀ ਵਗੈਰਾ ਪਾ ਕੇ ਸੌਣੀ ਦੇ ਵਿੱਚ ਜੇ ਆਪਾਂ ਲਈਏ 10000 ਰੁਪਏ ਚ ਕਿੱਲਾ ਬਜਾਈ ਹੋ ਜਾਊਗਾ ਤੇ 2 ਕਿੱਲਾਂ ਦਾ 20000 ਹੋ ਗਿਆ ਤੇ 6 ਮਹੀਨਾ ਦਾ ਤੇ ਪੂਰੇ ਸਾਲ ਦਾ 40000 ਰੁਪਏ ਮੈਂ ਮੰਨ ਕੇ ਚੱਲਦਾ ਵੀ 40000 ਰੁਪਏ ਦੇ ਨਾਲ ਸਰਜਣਾ ਖੁੱਲਾ ਸਰਜਣਾ ਆ ਘਟ ਨਹੀਂ ਹੈਗਾ ਤੇ ਲੇਬਰ ਲੇਬਰ ਆਪਾਂ ਨੂੰ ਲਾਉਣੀ ਪਊਗੀ ਆਪਾਂ ਲੇਬਰ ਤੋਂ ਬਿਨਾ ਇਕੱਲੇ ਬੰਦਾ ਇਹਨੂੰ ਕੋਈ ਕੰਮ ਨਹੀਂ ਕਰ ਸਕਦਾ ਇੱਕ ਬੰਦਾ ਆਪਾਂ ਲੇਬਰ ਦਾ ਮੰਨ ਕੇ ਚੱਲਦੇ ਆਂ ਵੀ ਇੱਕ ਸਾਲ ਦੀ ਜੇ ਆਪਾਂ ਦਾ ਆਮ ਜਿਹੜਾ ਚੱਲਦਾ ਪਿੰਡਾਂ ਦੇ ਵਿੱਚ ਲੇਬਰ ਵਾਲੇ ਬੰਦੇ ਦਾ ਜਿਹੜਾ ਹਿਸਾਬ ਕਿਤਾਬ ਚੱਲਦਾ ਉਹ 12-13000 ਰੁਪਏ ਜਿਹੜਾ ਲੈਂਦੇ ਆ ਉਹ ਆਪਾਂ 1.5 ਲੱਖ ਰੁਪਏ ਪੂਰੇ ਸਾਲ ਦਾ ਲਾ ਲੈਂਦੇ ਆ ਵੀ 1.5 ਲੱਖ ਰੁਪਏ ਆਪਾਂ ਨੂੰ ਦੇਣਾ ਪਊਗਾ ਕੋਈ ਵੀ ਆਪਾਂ ਸੀਰੀ ਜਾਂ ਸੰਜੀ ਜਾਂ ਨੌਕਰੀ ਰੱਖਾਂਗੇ 1.5 ਲੱਖ ਰੁਪਏ ਉਹਦਾ ਆਪਾਂ ਦੇਵਾਂਗੇ ਜੇ ਸ਼ਹਿਰਾਂ ਦੇ ਵਿੱਚ ਇਹ ਘੱਟਾਂ ਸ਼ਹਿਰਾਂ ਦੇ ਬਾਅਦ ਚ ਜ਼ਿਆਦਾ ਆਊਗਾ ਪਰ ਉੱਥੇ ਦੁੱਧ ਦੇ ਰੇਟ ਵੀ ਜ਼ਿਆਦਾ ਹੁੰਦੇ ਆਂ ਇਹ ਆਪਾਂ ਪਰ ਪਿੰਡ ਦੇ ਵਿੱਚ ਲੇਬਰ ਰੱਖਣੀ ਹੈ ਤੇ 1.5 ਲੱਖ ਰੁਪਿਆ ਮੈਨੂੰ ਲੱਗਦਾ ਵੀ 1.5 ਲੱਖ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਬੰਦਾ ਮਿਲ ਜਾਊਗਾ ਹੁਣ ਬਹੁਤ ਸਾਰੇ ਇਹਦੇ ਵਿੱਚ ਲੋਕ ਖਾਣ ਪੀਣ ਦਾ ਹੋਰ ਚੀਜ਼ਾਂ ਵੀ ਜੋੜਦੇ ਨੇ ਹੁਣ ਪਿੰਡਾਂ ਦੇ ਵਿੱਚ ਰਹਿਣਾ ਆਪਾਂ ਇੰਨੀ ਜ਼ਿਆਦਾ ਬਰੀਕੀ ਦੇ ਵਿੱਚ ਕੰਮ ਕਰਾਂਗੇ ਤਾਂ ਕੋਈ ਕੰਮ ਕਰ ਨਹੀਂ ਸਕਦੇ ਸੋ 1.5 ਲੱਖ ਰੁਪਿਆ ਮੈਂ ਸੋਚ ਕੇ ਚੱਲਦਾ ਵੀ 1.5 ਲੱਖ ਰੁਪਿਆ ਆਪਾਂ ਉਹਦੇ ਵਿੱਚ ਆਪਣੀ ਲੇਬਰ ਦਾ ਬੰਦਾ ਜਿਹੜਾ ਰੱਖਾ ਗਿਆ ਉਹਨੂੰ ਦੇਣਾ ਪਊਗਾ ਉਹ ਖਰਚਾ ਇਹਦੇ 'ਚ ਪੈਣਾ ਮੈਡੀਕਲ ਦੇ ਖਰਚੇ ਪਸ਼ੂਆਂ ਦੇ ਉੱਤੇ ਵੀ ਹੁਣ ਦਵਾਈਆਂ ਦਵਾਈਆਂ ਹੋਰ ਚੱਲਦੇ ਰਹਿੰਦੀਆਂ ਟੀਕਾ ਪਰੋਣਾ ਕੁਝ ਹੋਰ ਆ ਉਹ ਚੱਲਦਾ ਰਹਿੰਦਾ ਤੇ ਮੈਂ 50000 ਰੁਪਿਆ ਲਾਇਆ ਵੀ 50000 ਰੁਪਿਆ ਸਾਲ ਦੇ ਵਿੱਚ ਲੱਗ ਦੂਗਾ ਕਈ ਵਾਰੀ ਹੋ ਸਕਦਾ ਘੱਟ ਰਹੇ ਜਾਂ 40 ਵੀ ਲੱਗ ਸਕਦਾ ਕਈ ਵਾਰੀ 60000 ਹੋ ਸਕਦਾ ਵੱਧ ਵੀ ਹੋ ਸਕਦਾ ਏ ਕੋਈ ਪਰਮਾਤਮਾ ਨਾ ਕਰੇ ਕਈ ਵਾਰੀ ਪਸ਼ੂ ਜ਼ਿਆਦਾ ਬਿਮਾਰ ਹੋ ਜAVE ਜਾਂ ਕੋਈ ਹੋਰ ਇਸ ਤਰ੍ਹਾਂ ਦੀ ਦਿੱਕਤ ਆ ਜਾਵੇ ਪਰ ਇਹ ਹਰ ਵਾਰ ਨਹੀਂ ਹੁੰਦਾ ਇਹਦੇ ਵਿੱਚ ਮਤਲਬ ਉੱਪਰ ਥੱਲੇ ਹੁੰਦਾ ਰਹਿੰਦਾ ਪਰ 50000 ਰੁਪਏ ਆਪਾਂ ਸਫੀਸ਼ੀਐਂਟ ਲੱਗਦਾ ਮੈਨੂੰ ਕਿਸੇ ਨੂੰ ਇਹ ਚੀਜ਼ ਸਾਇਆ ਤਾਂ ਨਾ ਵੀ ਠੀਕ ਲੱਗੇ ਕਿਸੇ ਨੂੰ ਕੋਈ ਵੱਧ ਵੀ ਸੋਚ ਸਕਦਾ ਜਾਂ ਕੋਈ ਘੱਟ ਵੀ ਸੋਚ ਸਕਦਾ ਪਰ ਮੈਂ ਜੋ ਆਪਣੇ ਹਿਸਾਬ ਦੇ ਨਾਲ ਸੋਚਿਆ ਉਹ ਇੱਥੇ 50000 ਰੁਪਏ ਖਰਚਾ ਲਾਇਆ ਤੇ ਦੂਸਰਾ ਬਿਜਲੀ ਪਾਣੀ ਦੇ ਖਰਚੇ ਬਿਜਲੀ ਪਾਣੀ ਹੁਣ ਤਾਂ ਬੇਸ਼ੱਕ ਫ੍ਰੀ ਹੋ ਹੀ ਚੱਲਦਾ ਪਰ ਫਿਰ ਵੀ ਆਪਾਂ ਹੋਰ ਵੀ ਫੋਟੋਕਲ ਖਰਚੇ ਹੁੰਦੇ ਰਹਿੰਦੇ ਆ 50000 ਰੁਪਇਆ ਮੈਂ ਇਹਦੇ ਤੇ ਹੋਰ ਜੋੜ ਦਿੰਨਾ ਵੀ ਫੋਟੋਕਲ ਖਰਚੇ ਆਪਾਂ ਨੇ ਹੋ ਜਾਣਗੇ ਬਿਜਲੀ ਦਾ ਖਰਚਾ ਵੀ ਮੰਨ ਕੇ ਚੱਲੋ ਕਿਉਂਕਿ ਪੱਖੇ ਵਗੈਰਾ ਕੂਲਰ ਵਗੈਰਾ ਕਈ ਵਾਰੀ ਲਾਉਣੇ ਪੈ ਜਾਂਦੇ ਆ ਪਾਣੀ ਵਗੈਰਾ ਦਾ ਵੀ ਪ੍ਰਬੰਧ ਆਪਾਂ ਕਰਨਾ ਤੋਂ ਇਹ ਆਪਾਂ 50000 ਰੁਪਇਆ ਮੰਨ ਲੈਣਾ ਵੀ 50000 ਰੁਪਇਆ ਆਪਣਾ ਖਰਚਾ ਹੋ ਜਾਊਗਾ ਇਹ ਜਿਹੜੇ ਸਾਰੇ ਖਰਚੇ ਹੁਣ ਬਣ ਜਾਂਦੇ ਆ ਪੂਰੇ ਟੋਟਲ ਵਿੱਚ ਹੀ ਵਿਆਜ ਸਮੇਤ ਤੂੜੀ ਦਾ ਹਰੇਚਾਰੇ ਦਾ ਸਾਰੇ ਕਾਸੇ ਦੇ ਜਿਹੜੇ ਖਰਚੇ ਆਪਣੇ ਟੋਟਲ ਬਣ ਗਏ ਇਹ 11 ਲੱਖ 78200 ਰੁਪਏ ਬਣ ਜਾਂਦਾ ਜੀ 11 ਲੱਖ 78200 ਬਣ ਜੂਗਾ ਤੇ ਹੁਣ ਆਪਾਂ ਗੱਲ ਕਰਦੇ ਆ ਵੀ ਤੁਹਾਨੂੰ ਬਚਤ ਕੀ ਹੋਣੀ ਆ ਬਚਣਾ ਕੀ ਆਪਾਂ ਵਟਾਂਗੇ ਕੀ ਦੁੱਧ ਕਿੰਨੇ ਦਾ ਵੇਚ ਸਕਦੇ ਆ ਦੇਖੋ 10 ਮੱਝਾਂ ਨੇ 10 ਮੱਝਾਂ ਆਪਣੀਆਂ ਸਾਰਾ ਸਮਾਂ ਦੁੱਧ ਨਹੀਂ ਦਿੰਦੀਆਂ ਕੋਈ ਵੀ ਮੱਝ ਜਿਹੜੀ ਆਪਣੀ 10 11 ਕਿਲੋ ਵਾਲੀ ਮੱਝ ਹੈ ਉਹਨੇ ਡਰਾਈ ਪੀਰੀਅਡ ਦੇ ਵਿੱਚ ਵੀ ਜਾਣਾ 3-4 ਮਹੀਨੇ ਉਹਨੇ ਖੜ ਕੇ ਵੀ ਖਾਣਾ ਆਪਣੇ ਕੋਲੋਂ ਤੇ 10 ਕਿਲੋ ਵੀ ਦਊ 11 ਕਿਲੋ ਵੀ ਦਊ 9 ਕਿਲੋ ਵੀ ਦਊ ਅਲੱਗ-ਅਲੱਗ ਹੋਵੇਗਾ ਪਰ ਜੇਕਰ ਆਪਾਂ ਚੰਗੀ ਮੈਨੇਜਮੈਂਟ ਮੰਨ ਲਈਏ ਦਰਮਿਆਨੀ ਵੀ ਆਪਾਂ ਮੰਨ ਲਈਏ ਤਾਂ 6 ਕਿਲੋ ਮੱਝ ਐਵਰੇਜ ਪਾ ਦੋ ਤੇ 6 ਕਿਲੋ ਇੱਕ ਮੱਝ ਤੋਂ ਆਪਾਂ ਦੁੱਧ ਜੋੜਾਂਗੇ ਕਿਉਂਕਿ ਡਰਾਈ ਪੀਰੀਅਡ ਦਾ ਵਿੱਚੋਂ ਕੱਟ ਦਿੰਨੇ ਆ ਡਰਾਈ ਪੀਰੀਅਡ ਦਾ ਨਹੀਂ ਜੋੜਿਆ ਜਾਣਾ ਫਿਰ 6 ਕਿਲੋ ਜੇ ਆਪਾਂ ਮੰਨ ਕੇ ਚੱਲਦੇ ਆ ਤਾਂ 10 ਮੱਝਾਂ ਆਪਣੇ ਕੋਲੇ 60 ਕਿਲੋ ਦੁੱਧ ਜਿਹੜਾ ਆਪਣੇ ਕੋਲੇ ਡੇਲੀ ਹੋਊਗਾ ਜੇ 60 ਕਿਲੋ ਦੁੱਧ ਆਪਾਂ ਪੈਦਾ ਕਰ ਲੈਨੇ ਆ ਤਾਂ ਇਹਦੇ ਨਾਲ ਆਪਣਾ ਦਰਮਿਆਨੇ ਆਪਣੀ ਬਚਤ ਹੋ ਜਾਣੀ ਹੈ ਤੇ ਜੇ ਕੋਈ ਜ਼ਿਆਦਾ ਮਿਹਨਤੀ ਹੈਗਾ ਚੰਗੇ ਡੰਕਰ ਉਹਦੇ ਕੋਲੇ ਨਸਲ ਚੰਗੀ ਆ ਤਾਂ ਉਹ 60 ਕਿਲੋ ਤੋਂ ਉੱਪਰ ਵੀ ਜਨਾ ਵਧਾ ਸਕਦਾ ਉਹ 70 ਕਿਲੋ ਵੀ ਉਹਦੀ ਐਵਰੇਜ ਆ ਸਕਦੀ ਆ 70 ਕਿਲੋ ਵੀ ਐਵਰੇਜ ਆ ਸਕਦੀ ਆ ਪਰ ਇਸ ਤੋਂ ਜ਼ਿਆਦਾ ਵਾਲੀ ਐਵਰੇਜ ਨਹੀਂ ਆਉਂਦੀ 60 ਕਿਲੋ ਸੋਫੀਸੈਂਟ ਐਵਰੇਜ ਆਪਾਂ ਮੰਨਦੇ ਆ ਕਿਉਂਕਿ ਜਿਹੜਾ ਘਰਾਂ ਦੇ ਵਿੱਚ ਆਪਾਂ ਰੱਖਦੇ ਆ ਪਸ਼ੂੜ ਜਿਵੇਂ ਅਸੀਂ 5-4 ਪਸ਼ੂ ਅਸੀਂ ਰੱਖਦੇ ਹੁੰਨੇ ਆ ਉਹਦੇ ਵਿੱਚ ਅਸੀਂ 25 ਤੋਂ 30 ਕਿਲੋ ਦੁੱਧ ਜਿਹੜਾ ਹਿਸਾਬ ਕਿਤਾਬ ਅਸੀਂ ਸਾਲ ਦਾ ਜੋੜਦੇ ਆ ਤਾਂ ਇੰਨਾ ਕੁ ਲੱਗਦਾ ਸਾਨੂੰ ਆ ਜਾਂਦਾ ਤੇ ਇਹ ਜਦੋਂ ਆਪਾਂ 60 ਕਿਲੋ ਦੁੱਧ ਆਪਾਂ ਇੱਕ ਦਿਨ ਦਾ ਜੋੜਾਂਗੇ ਹੁਣ ਗੱਲ ਆ ਜਾਂਦੀ ਆ ਰੇਟ ਦੀ ਰੇਟ ਦੇਖੋ ਜੀ ਰੇਟ ਕਈ ਤਰ੍ਹਾਂ ਦੇ ਰੇਟ ਹੋ ਸਕਦੇ ਆ ਪਿੰਡਾਂ ਦੇ ਵਿੱਚ ਜੇ ਆਪਾਂ ਸਿੱਧਾ ਗਾਹਕ ਨੂੰ ਦੇ ਦਿੰਨੇ ਆ ਤਾਂ ਉੱਥੇ ਰੇਟ ਆਪਾਂ ਨੂੰ 75 80 ਰੁਪਏ ਵੀ ਮਿਲਦਾ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਰੇਟ ਨੇ ਤੇ ਰੇਟ 60 ਰੁਪਏ ਵੀ ਹੈਗਾ ਇਹ 'ਚ ਕੋਈ ਸ਼ੱਕ ਨਹੀਂ 60 ਰੁਪਏ ਵੀ ਲੋਕ ਵੇਚੀ ਜਾਂਦੇ ਆ ਪਰ ਮੈਂ ਜਿਹੜਾ ਉਹ ਰੇਟ ਮੰਨ ਕੇ ਚੱਲਦਾ ਮੈਂ 70 ਰੁਪਏ ਰੇਟ ਮੰਨ ਕੇ ਚੱਲਦਾ ਵੀ ਜਿਹੜਾ ਦੁੱਧ ਚੰਗਾ ਦੁੱਧ ਸਹੀ ਮੱਝਾਂ ਦਾ ਜਿਹੜਾ ਦੁੱਧ ਦਾ 70 ਰੁਪਏ ਕਿਲੋ ਤੱਕ ਛੋਟਾ ਜਿਹੜਾ ਦੁੱਧ ਵੇਖ ਸਕਦਾ ਤੇ 60 ਕਿਲੋ ਦੁੱਧ ਇੱਕ ਦਿਨ ਦਾ 70 ਰੁਪਏ ਦੇ ਹਿਸਾਬ ਦੇ ਨਾਲ ਆਪਾਂ ਨੂੰ 4200 ਰੁਪਏ ਦਾ ਦੁੱਧ ਇੱਕ ਦਿਨ ਦਾ ਜਿਹੜਾ ਆਪਾਂ ਵੇਚ ਸਕਦੇ ਆ ਤੇ 365 ਦਿਨਾਂ ਦਾ ਜਿਹੜਾ ਦੁੱਧ ਦਾ ਇਹਦੇ ਵਿੱਚ 15 ਲੱਖ ਤੇ 33000 ਰੁਪਏ ਆਪਣੇ ਕੋਲੇ ਵਟਿਆ ਜਾਣਾ ਦੁੱਧ ਦਾ ਤੇ ਬਾਕੀ ਜਿਹੜਾ ਕਟਰੂਨੋਂ ਦੁੱਧ ਛੱਡਣਾ ਆਪਾਂ ਕੱਟਰੂਆਂ ਬੱਚਰੂਆਂ ਨੂੰ ਦੁੱਧ ਛੱਡਦੇ ਆਂ ਦਾ ਕੋਈ ਹੋਰ ਆ ਉਹ ਆਪਾਂ ਇਹਦੇ ਵਿੱਚ ਨਹੀਂ ਝੋੜਦੇ ਕਿਉਂਕਿ ਕੱਟਰੂ ਦੀ ਕੀਮਤ ਤਾਂ ਵੀ ਆਪਣੇ ਕੋਲੇ ਪੈਸੇ ਵੀ ਕੱਟਰੂਆਂ ਦੇ ਫਿਰ ਆਪਾਂ ਵਟਾਂਗੇ ਕੱਟੀਆਂ ਬੱਚੀਆਂ ਪਲਣਗੀਆਂ ਆਪਣੀਆਂ ਨਾ ਹੀ ਉਹਨਾਂ ਦਾ ਆਪਾਂ ਦੁੱਧ ਵਿੱਚ ਉਹ ਕੱਟਿਆ ਤੇ ਨਾ ਹੀ ਉਹਨਾਂ ਦੇ ਪੈਸੇ ਵਿੱਚ ਜੋੜਿਆ ਇਹ ਆਪਾਂ ਇੱਕ ਲੌਂਗ ਟਰਮ ਸੋਚ ਕੇ ਕੀਤਾ ਵੀ ਇਹਦੇ ਵਿੱਚ ਕੱਟਰੂ ਬੱਚਰੂਆਂ ਦੀ ਜੇ ਆਪਾਂ ਉਹਨਾਂ ਨੂੰ ਦੁੱਧ ਦਵਾ ਗਏ ਦੁੱਧ ਛੱਡਣਾ ਵੀ ਪੈਂਦਾ ਆਪਾਂ ਨੂੰ ਪਰ ਉਹਨਾਂ ਦੀ ਫਿਰ ਆਪਣੇ ਕੋਲ ਕੀਮਤ ਵੀ ਆ ਜਾਣੀ ਹੈ ਕੱਟੀਆਂ ਮੱਛੀਆਂ ਪਲਣੀਆਂ ਨੇ ਉਹਨਾਂ ਦੇ ਪੈਸੇ ਵੀ ਆਪਣੇ ਕੋਲੇ ਆਉਣੇ ਆ ਪਰ ਆਪਾਂ ਔਰ ਇਹਨੂੰ ਫ੍ਰੀ ਕਰਤਾ ਵੀ ਨਾ ਉਹਨਾਂ ਤੋਂ ਕੁਝ ਲਿਆ ਤੇ ਨਾ ਉਹਨਾਂ ਨੂੰ ਕੁਝ ਦਿੱਤਾ ਵੀ ਆਪਾਂ ਨੂੰ ਸਿੱਧੇ ਤੌਰ ਤੇ ਕੀ ਬਚੂਗਾ ਇਹਦੇ ਨਾਲ ਸਿੱਧਾ ਜਿਹਾ ਹਿਸਾਬ ਜੁੜ ਜਾਂਦਾ ਆਪਣਾ ਤੇ 15 ਲੱਖ 33000 ਰੁਪਿਆ ਆਪਣੇ ਕੋਲੇ ਜਿਹੜਾ ਦੁੱਧ ਦਾ ਵਟਿਆ ਜਾਣਾ ਤੇ 11 ਲੱਖ 78200 ਰੁਪਿਆ ਆਪਾਂ ਜਿਹੜਾ ਇਹਦੇ ਤੇ ਖਰਚਾ ਕੀਤਾ ਜਿਹੜੇ ਆਪਣੇ ਕੋਲੇ ਔਰ ਇਹ ਪੂਰੇ ਸਾਲ ਦੇ ਵਿੱਚ ਪੈਸੇ ਆਉਣਗੇ 354000 ਤੇ 800 ਰੁਪਿਆ ਆਪਣੇ ਕੋਲੇ ਬਚਦਾ ਜੇ ਆਪਾਂ ਬਹੁਤ ਦਰਮਿਆਨਾ ਜਾਂ ਖਰਚਾ ਕਰਦੇ ਆ ਇਹਦੇ ਚ ਕਿਉਂਕਿ ਵਿਆਜ ਵੀ ਆਪਾਂ ਕੱਢ ਦਿੱਤਾ ਵਿਆਜ 13% ਦੇ ਹਿਸਾਬ ਨਾਲ ਵਿਆਜ ਦਿੱਤਾ ਹੋ ਸਕਦਾ ਕਈਆਂ ਨੂੰ 1.5% ਤੀ ਪੈਸੇ ਮਿਲਦਾ ਜਾਂ ਆਪਾਂ ਆਪਣੇ ਕੋਲੇ ਕੁਝ ਨਾ ਕੁਝ ਕਈ ਵਾਰੀ ਆਪਣਾ ਪੈਸਾ ਜਾਂ ਦੋ ਚਾਰ ਡੰਗਰ ਆਪਣੇ ਕੋਲੇ ਹੁੰਦੇ ਆ ਤਾਂ ਇੱਕ ਸਫੀਸ਼ੀਐਂਟ ਜਿਹਾ ਹਿਸਾਬ ਕਿਤਾਬ ਮੈਂ ਜੋੜਿਆ ਕੁਝ ਹੋ ਸਕਦਾ ਕਿਸਾਨ ਵੀਰ ਜਾਂ ਭੈਣ ਭਰਾ ਮੇਰੀ ਗੱਲ ਦੇ ਨਾਲ ਸਹਿਮਤ ਨਾ ਹੋਣ ਉਹਨਾਂ ਦਾ ਆਪਣਾ ਤਰਕ ਹੋ ਸਕਦਾ ਉਹਨੂੰ ਮੈਂ ਮੰਨਦਾ ਹੋ ਸਕਦਾ ਬਿਲਕੁਲ ਸਹੀ ਗੱਲ ਆ ਪਰ ਜੋ ਆਪਾਂ ਜੋ ਰੀਜਨੇਬਲ ਚੱਲਣਾ ਹੁੰਦਾ ਉਹਦੇ ਬਾਰੇ ਹੀ ਆਪਾਂ ਗੱਲ ਕਰ ਸਕਦੇ ਆ ਸੋ ਇਹ ਅੱਜ ਦੇ ਉਹਦੇ ਵਿੱਚ ਜੇ ਆਪਾਂ ਦੇਖਾਂਗੇ 354800 ਰੁਪਿਆ ਆਪਾਂ ਬਣੂਗਾ ਤੇ ਲਗਭਗ ਇਹ 30000 ਰੁਪਿਆ 30000 ਤੋਂ ਥੋੜਾ ਜਿਹਾ ਘੱਟ ਪੈਸੇ ਆਪਾਂ ਨੂੰ ਜਿਹੜੇ 1 ਮਹੀਨੇ ਦੀ ਬਚਤ ਹੋਊਗੀ ਇਹਦੇ ਵਿੱਚ ਉਹ ਲੇਬਰ ਦੇ ਖਰਚੇ ਵੀ ਕੱਢ ਦਿੱਤੇ ਸਾਰੇ ਖਰਚੇ ਕੱਢ ਦਿੱਤੇ ਨਾਲ ਆਪਾਂ ਨੂੰ ਫੇਰ ਵੀ ਕੰਮ ਕਰਨਾ ਪਊ ਤੇ ਇਹ ਦੇਖ ਲਓ ਵੀ ਜੇ ਹੁਣ ਕੋਈ ਆਪਣਾ ਬੱਚਾ ਕੋਈ ਪ੍ਰਾਈਵੇਟ ਕੰਮ ਕਰਦਾ ਤਾਂ ਉਹਨੂੰ ਇੰਨੇ ਪੈਸੇ ਤਾਂ ਸਾਇਦ ਨਹੀਂ ਮਿਲਦੇ ਜਾਂ ਕੋਈ ਹੋਰ ਵੀ ਕਾਰੋਬਾਰ ਕਰਨਾ ਤਾਂ 30-35000 ਰੁਪਿਆ ਜਿਹੜਾ ਇਸ ਤਰ੍ਹਾਂ ਨਹੀਂ ਬਚਦਾ ਕਿਉਂਕਿ ਇਹ ਆਪਣੇ ਕੋਲੇ ਅੱਗੇ ਵੀ ਜਿਹੜੀ ਇਹਦੇ ਤੋਂ ਬਚਤ ਹੋਣੀ ਹੈ ਅਗਲੀ ਨਵੀਂ ਪੀੜ੍ਹੀ ਆਪਣੇ ਕੋਲੇ ਜਿਹੜੀ ਤਿਆਰ ਹੋਣੀ ਆ ਉਦੋਂ ਬਚਤਾਉਣੀ ਸ਼ੁਰੂ ਹੁੰਦੀ ਆ ਜੇ ਦੁੱਧ ਵੇਚਦੇ ਆ ਦੁੱਧ ਦੇ ਵਿੱਚੋਂ ਇਹ ਕੋਸ ਆਪਾਂ ਨੂੰ ਬਚਦਾ ਕਿਉਂਕਿ ਜੋ ਖਰਚਾ ਕੀਤਾ ਦੁੱਧ ਦੇ ਉੱਤੇ ਕੀਤਾ ਦੁੱਧ ਵੇਚਦੇ ਆ ਅਗਲੀ ਜਦੋਂ ਨਵੀਂ ਪੀੜ੍ਹੀ ਤਿਆਰ ਕਰਾਂਗੇ ਪਸ਼ੂ ਆਪਣੇ ਕੋਲੇ ਨਵੇਂ ਬਣਦੇ ਸ਼ੁਰੂ ਹੋ ਜਾਂਦੇ ਆ ਆਪਣੀ ਨਸਲ ਹੋ ਜਾਂਦੀ ਆ ਤੇ ਫਿਰ ਉਹਦੇ ਵਿੱਚ ਆਪਾਂ ਹੋਰ ਵੀ ਆਪਾਂ ਨੂੰ ਕਾਫੀ ਜਿਹੜਾ ਫਾਇਦਾ ਹੋ ਜਾਂਦਾ ਸੋ ਦੋਸਤੋ ਉਮੀਦ ਆ ਵੀ ਸਾਰੀ ਗੱਲ ਸਮਝ ਆ ਗਈ ਹੋਵੇਗੀ ਕੁਝ ਇਹਦੇ ਨਾਲ ਸਹਿਮਤ ਹੋਣਗੇ ਕੁਝ ਨਹੀਂ ਵੀ ਸਹਿਮਤ ਹੋਣਗੇ ਸੋ ਦੋਸਤੋ ਧੰਨਵਾਦ ਸਤਿ ਸ਼੍ਰੀ ਅਕਾਲ